ਹਾਲੇ ਚਾਰ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ, ਪਤਨੀ ਦੇ ਹੱਥਾਂ ਦੀ ਮਹਿੰਦੀ ਨਹੀਂ ਲੱਥੀ ਸੀ, ਬਾਹਾਂ ਦਾ ਚੂੜਾ ਨਹੀਂ ਲੱਥਾ ਸੀ, ਪਰ ਪਤੀ ਵੱਲੋਂ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਘਟਨਾ ਡੇਰਾਬੱਸੀ ਤੋਂ ਸਾਹਮਣੇ ਆਈ ਆ। ਇਹ ਘਟਨਾ ਏਐਸਆਈ ਪਾਲਚੰਦ ਨੇ ਸਾਂਝੀ ਕੀਤੀ ਆ। ਸੋਨੀਆ ਨਾਂ ਦੀ ਇੱਕੀ ਬਾਈ ਸਾਲਾਂ ਦੀ ਕੁੜੀ ਦਾ ਵਿਆਹ ਰਾਮ ਲਖਨ ਨਾਂ ਦੇ ਮੁੰਡੇ ਦੇ ਨਾਲ ਹੁੰਦਾ ਹੈ, ਤਾਂ ਇਹਨਾਂ ਦੇ ਵਿਆਹ ਦੇ ਚਾਰ ਦਿਨ ਬਾਅਦ ਹੀ ਇਹਨਾਂ ਵਾਸਤੇ ਇੱਕ ਕਿਰਾਏ ਦਾ ਮਕਾਨ ਲੱਭਿਆ ਜਾਂਦਾ ਹੈ ਤਾਂ ਕਿ ਇਹ ਉੱਥੇ ਰਹਿ ਸਕਣ। ਤਾਂ ਇਹ ਜਿਹੜਾ ਕਿਰਾਏ ਦਾ ਮਕਾਨ ਹੈ, ਇਹ ਸੋਨੀਆ ਦੀ ਭੈਣ ਤੇ ਜੀਜਾ ਵੱਲੋਂ ਲੱਭਿਆ ਜਾਂਦਾ ਹੈ। ਤਾਂ ਜਦੋਂ ਇਹ ਮਕਾਨ ਲੱਭ ਲਿਆ ਜਾਂਦਾ ਤਾਂ ਸ਼ਾਮ ਨੂੰ ਜਿਹੜਾ ਲਖਨ ਹੁੰਦਾ ਏ, ਉਹ ਘਰ ਵਿੱਚ ਆਉਂਦਾ ਏ। ਉਹ ਸ਼ਰਾਬ ਦੀ ਹਾਲਤ ਦੇ ਵਿੱਚ ਹੁੰਦਾ ਏ ਤੇ ਘਰ ਵਿੱਚ ਆਉਂਦੇ ਹੀ ਦੱਸਿਆ ਜਾ ਰਿਹਾ ਹੈ ਕਿ ਉਹ ਲੜਨਾ ਉਹਨੇ ਲੜਨਾ ਸ਼ੁਰੂ ਕਰ ਦਿੱਤਾ ਤੇ ਲੜਦੇ ਲੜਦੇ ਉਹਨੇ ਸੋਨੀਆ ਨੂੰ ਥੱਪੜ ਮਾਰ ਦਿੱਤਾ ਉਹਦੇ ਭੈਣ ਤੇ ਜੀਜੇ ਦੇ ਸਾਹਮਣੇ ਹੀ। ਤਾਂ ਗੁੱਸੇ ਵਿੱਚ ਆ ਕੇ ਸੋਨੀਆ ਨੇ ਵੀ ਉਹਨੂੰ ਥੱਪੜ ਮਾਰ ਦਿੱਤਾ। ਤਾਂ ਇਤਨੇ ਤੇ ਗੁੱਸੇ ਹੋ ਕੇ ਜਿਹੜਾ ਲਖਨ ਸੀ, ਉਹ ਘਰੋਂ ਚਲਾ ਗਿਆ ਤੇ ਸ਼ਾਮ ਨੂੰ ਜਦੋਂ ਸੋਨੀਆ ਸੌਂ ਰਹੀ ਸੀ, ਨੌਂ ਵਜੇ ਦੇ ਕਰੀਬ ਘਰ ਆਉਂਦਾ ਏ ਤਾਂ ਸੁੱਤੀ ਪਈ ਸੋਨੀਆ ਤੇ ਉਹ ਚਾਕੂਆਂ ਨਾਲ ਹਮਲਾ ਕਰਦਾ ਏ। ਦੱਸਿਆ ਜਾ ਰਿਹਾ ਕਿ ਸੋਨੀਆ ਦੇ ਮੂੰਹ ਤੇ ਤੇ ਗਰਦਨ ਤੇ ਉਹ ਚਾਕੂ ਮਾਰ ਕੇ ਸੋਨੀਆ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਏ, ਕਿਉਂਕਿ ਉਹਨੂੰ ਗੁੱਸਾ ਆ ਗਿਆ ਸੀ ਕਿ ਸੋਨੀਆ ਨੇ ਆਪਣੇ ਜੀਜੇ ਤੇ ਭੈਣ ਦੇ ਸਾਹਮਣੇ ਮੈਨੂੰ ਥੱਪੜ ਮਾਰ ਦਿੱਤਾ। ਉਹ ਭੈਣੋ ਤੇ ਭਰਾਵੋ, ਜੇਕਰ ਤੁਸੀਂ ਬਰਦਾਸ਼ਤ ਨਹੀਂ ਨਾ ਕਰ ਸਕਦੇ, ਖੁਦ ਨਾਲ ਗਲਤ ਹੁੰਦਾ, ਤਾਂ ਦੂਜੇ ਨਾਲ ਕਰੋ ਵੀ ਨਾ, ਕਿਉਂਕਿ ਜੇਕਰ ਉਹ ਮੁੰਡੇ ਨੂੰ ਇਹ ਲੱਗਾ ਕਿ ਸੋਨੀਆ ਦੇ ਭੈਣ ਤੇ ਜੀਜੇ ਸਾਹਮਣੇ ਮੇਰੇ ਸੋਨੀਆ ਨੇ ਥੱਪੜ ਮਾਰਿਆ ਤੇ ਮੇਰੀ ਬੇਇੱਜ਼ਤੀ ਹੋਈ, ਤਾਂ ਜਦੋਂ ਉਹਨੇ ਸੋਨੀਆ ਦੇ ਥੱਪੜ ਮਾਰਿਆ ਸੀ ਉਦੋਂ ਵੀ ਓਨੀ ਹੀ ਬੇਇੱਜ਼ਤੀ ਹੋਈ ਸੀ। ਸੋ ਜੇਕਰ ਅਸੀਂ ਇਹੋ ਜਿਹੀਆਂ ਗੱਲਾਂ ਨੂੰ ਖੁਦ ਬਰਦਾਸ਼ਤ ਨਹੀਂ ਨਾ ਕਰ ਸਕਦੇ ਤਾਂ ਦੂਜਿਆਂ ਨਾਲ ਕਰਨਾ ਵੀ ਨਹੀਂ ਚਾਹੀਦਾ। ਬੜੇ ਸਾਰੇ ਇਹੋ ਜਿਹੇ ਦੋਗਲੇ ਲੋਕ ਨੇ ਜਿਹੜੇ ਖੁਦ ਬਾਰੇ, ਚਾਹੇ ਉਹ ਮੁੰਡਾ ਹੋਵੇ ਜਾਂ ਕੁੜੀ ਹੋਵੇ, ਜਦੋਂ ਕੋਈ ਉਹਨਾਂ ਨੂੰ ਖੁਦ ਨੂੰ ਝੂਠ ਬੋਲਦਾ ਤਾਂ ਉਹਨਾਂ ਨੂੰ ਤਕਲੀਫ ਹੁੰਦੀ ਆ। ਜਦੋਂ ਉਹ ਖੁਦ ਨਾਲ ਧੋਖਾ ਕਰਦਾ ਕੋਈ ਦੂਜਾ ਪਾਰਟਨਰ ਤਾਂ ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਆ। ਜਦੋਂ ਖੁਦ ਦੇ ਖੁਦ ਦੀ ਦੂਜਿਆਂ ਸਾਹਮਣੇ ਬੇਇੱਜ਼ਤੀ ਕਰਦੇ ਆ ਤਾਂ ਬਹੁਤ ਤਕਲੀਫ ਹੁੰਦੀ ਆ, ਪਰ ਜਦੋਂ ਆਪ ਦੂਜਿਆਂ ਨਾਲ ਧੋਖਾ, ਫਰੇਬ, ਝੂਠ ਬੋਲਣੇ ਤੇ ਦੂਜਿਆਂ ਸਾਹਮਣੇ ਬੇਇੱਜ਼ਤੀ ਕਰਨੀ ਆ, ਉਦੋਂ ਉਹਨਾਂ ਨੂੰ ਬਹੁਤ ਮਾਮੂਲੀ ਗੱਲ ਲੱਗਦੀ ਆ। ਤੇ ਐਵੇਂ ਜਿਹੜਾ ਇਹ ਰਾਮ ਲਖਨ ਸੀ, ਉਹਨੂੰ ਵੀ ਹੋਇਆ। ਉਹਨੇ ਸੋਨੀਆ ਨੂੰ ਥੱਪੜ ਮਾਰ ਦਿੱਤਾ, ਉਹਨੂੰ ਕੋਈ ਗੱਲ ਨਹੀਂ ਲੱਗੀ, ਇੱਕ ਮਾਮੂਲੀ ਗੱਲ ਲੱਗੀ। ਤੇ ਜਦੋਂ ਸੋਨੀਆ ਨੇ ਉਹ ਉਸੇ ਸਮੇਂ ਉਹਨੂੰ ਥੱਪੜ ਮਾਰ ਦਿੱਤਾ ਤਾਂ ਉਹਨੂੰ ਬਹੁਤ ਵੱਡੀ ਗੱਲ ਲੱਗੀ ਤੇ ਉਹਨੇ ਸੋਨੀਆ ਨੂੰ ਚੁੱਕ ਕੇ ਮੌਤ ਦੇ ਘਾਟ ਉਤਾਰ ਦਿੱਤਾ। ਜੇਕਰ ਤੁਸੀਂ ਖੁਦ ਸਹਿ ਨਹੀਂ ਸਕਦੇ ਤਾਂ ਦੂਜੇ ਨਾਲ ਇਹੋ ਜਿਹਾ ਧੱਕਾ, ਇਹੋ ਜਿਹਾ ਗਲਤ ਵਿਵਹਾਰ ਕਰੋ ਵੀ ਨਾ, ਜਿਹੜਾ ਅਸੀਂ ਖੁਦ ਵਾਸਤੇ ਸਹਿ ਵੀ ਨਹੀਂ ਸਕਦੇ। ਤੇ ਸਾਡੇ ਲੋਕਾਂ ਵਿੱਚ ਸਹਿਣਸ਼ੀਲਤਾ ਦੀ ਕਿੰਨੀ ਕਮੀ ਆ ਗਈ ਆ ਕਿ ਨਿੱਕੀਆਂ ਨਿੱਕੀਆਂ ਗੱਲਾਂ ਬਦਲੇ ਉਹ ਕਤਲ ਤੱਕ ਪਹੁੰਚ ਜਾਂਦੇ ਨੇ, ਇੱਕ ਦੂਜੇ ਦਾ ਕਤਲ ਕਰ ਦਿੰਦੇ ਨੇ।
ਤਾਂ ਇਸ ਤੋਂ ਅੱਗੇ ਕਿ ਜਦੋਂ ਉਸ ਮੁੰਡੇ ਨੇ ਆਪਣੀ ਪਤਨੀ ਦੇ ਉੱਪਰ ਚਾਕੂਆਂ ਨਾਲ ਵਾਰ ਕੀਤਾ, ਉਹਦੇ ਗਲੇ ਤੇ ਉਹਦੇ ਸਿਰ ਤੇ ਉਹਨੇ ਵਾਰ ਕੀਤਾ, ਤਾਂ ਉਹਦਾ ਉਹਨੇ ਉਹਦਾ ਚੀਕ ਚਿਹਾੜਾ ਸੁਣ ਕੇ ਜਿਹੜਾ ਆਂਢ ਗੁਆਂਢ ਸੀ ਉਹ ਇਕੱਠਾ ਹੋ ਗਿਆ। ਉਹ ਭੱਜ ਕੇ ਆਏ ਤਾਂ ਉਹਨਾਂ ਨੇ ਨਾਲੇ ਤਾਂ ਰਾਮ ਲਖਨ ਨੂੰ ਮੌਕੇ ਤੇ ਹੀ ਫੜ ਲਿਆ ਤੇ ਨਾਲੇ ਉਹਨਾਂ ਨੇ ਉਹ ਕੁੜੀ ਨੂੰ ਹਸਪੀਟਲ ਵਿੱਚ ਲੈ ਕੇ ਗਏ, ਪਰ ਉੱਥੇ ਉਸ ਕੁੜੀ ਦੀ ਮੌਤ ਹੋ ਗਈ ਤੇ ਜਿਹੜਾ ਰਾਮ ਲਖਨ ਸੀ ਉਹਨੂੰ ਪੁਲਿਸ ਨੇ ਅਰੈਸਟ ਕਰ ਲਿਆ। ਹੁਣ ਇਸ ਅਸਹਿਣਸ਼ੀਲਤਾ ਵਿੱਚੋਂ ਨਿਕਲਿਆ ਕਿ ਇੱਕ ਜਣਾ ਤਾਂ ਜਹਾਨੋਂ ਹੀ ਤੁਰ ਗਿਆ ਤੇ ਜਿਹੜਾ ਦੂਸਰਾ ਸੀਗਾ ਉਹ ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਆਪਣੀ ਜ਼ਿੰਦਗੀ ਗੁਜ਼ਾਰੂਗਾ। ਸੋ ਇਹੋ ਜਿਹੀਆਂ ਗੱਲਾਂ ਪਿੱਛੇ ਜੇਕਰ ਤੁਸੀਂ ਇੱਕ ਦੂਜੇ ਨਾਲ ਬੁਰਾ ਵਿਵਹਾਰ ਕਰਕੇ ਖੁਦ ਸਹਿ ਨਹੀਂ ਸਕਦੇ ਤਾਂ ਦੂਜੇ ਨਾਲ ਕਰੋ ਵੀ ਨਾ। ਸਾਨੂੰ ਸਹਿਣਸ਼ੀਲਤਾ ਇੱਕ ਅਪਣਾਉਣੀ ਚਾਹੀਦੀ ਆ, ਆਪਣੇ ਗੁੱਸੇ ਤੇ ਕਾਬੂ ਕਰਨਾ ਚਾਹੀਦਾ। ਨਿੱਕੀਆਂ ਨਿੱਕੀਆਂ ਗੱਲਾਂ ਬਦਲੇ ਸਾਨੂੰ ਗੁੱਸਾ ਨਹੀਂ ਕਰਨਾ ਚਾਹੀਦਾ ਤਾਂ ਕਿ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਵਾਪਰਦੀਆਂ ਨੇ ਇਹਨਾਂ ਤੇ ਕਾਬੂ ਪਾਇਆ ਜਾ ਸਕੇ। ਜਿਵੇਂ ਇਸ ਮੁੰਡੇ ਵੱਲੋਂ ਆਪਣੇ ਘਰਵਾਲੀ ਨੂੰ ਥੱਪੜ ਮਾਰਿਆ ਗਿਆ, ਤਾਂ ਥੱਪੜ ਪੈਣ ਦੇ ਨਾਲ ਕਿਸੇ ਇਨਸਾਨ ਦੇ ਮਨ ਵਿੱਚ ਕਿੰਨੀ ਟੁੱਟ ਭੱਜ ਹੁੰਦੀ ਆ। ਇਹਦੇ ਤੇ ਤਾਪਸੀ ਪੰਨੂ ਨੇ ਇੱਕ ਫਿਲਮ ਬਣਾਈ ਸੀ, ਥੱਪੜ ਬਸ ਇਤਨੀ ਸੀ ਬਾਤ। ਤਾਂ ਸਾਡੇ ਸਮਾਜ ਵਿੱਚ ਬਸ ਇੰਨੀ ਜਿਹੀ ਗੱਲ ਸਮਝਿਆ ਜਾਂਦਾ ਥੱਪੜ ਨੂੰ, ਜਦੋਂ ਕਿਸੇ ਦੇ ਪੈਂਦਾ ਤਾਂ ਉਹਨੇ ਇਸ ਥੱਪੜ ਦੇ ਨਾਲ ਕਿਸੇ ਇਨਸਾਨ ਦੇ ਅੰਦਰ ਕਿੰਨੀ ਟੁੱਟ ਭੱਜ ਹੁੰਦੀ ਆ, ਉਹਨੂੰ ਪੂਰਾ ਵਿਅਕਤ ਕੀਤਾ ਫਿਲਮ ਦੇ ਰਾਹੀਂ। ਮੇਰੇ ਖਿਆਲ 'ਚ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਣ ਵਾਸਤੇ ਉਹ ਫਿਲਮ ਸਾਨੂੰ ਜ਼ਰੂਰ ਦੇਖਣੀ ਚਾਹੀਦੀ ਹੈ। ਪਿਛਲੇ ਦਿਨਾਂ ਵਿੱਚ ਕਿੰਨੀਆਂ ਅਜਿਹੀਆਂ ਘਟਨਾ ਸਾਹਮਣੇ ਆਈਆਂ ਨੇ ਜਿੱਥੇ ਨਵ ਵਿਆਹੀਆਂ ਕੁੜੀਆਂ ਨੂੰ ਕੁੜੀਆਂ ਨੇ ਖੁਦਕੁਸ਼ੀ ਕਰ ਲਈ ਜਾਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਜਾਂ ਮੁੰਡਿਆਂ ਵੱਲੋਂ ਖੁਦਕੁਸ਼ੀ ਕਰ ਲਈ ਗਈ। ਆਪਾਂ ਕੁਝ ਕੁ ਘਟਨਾਵਾਂ ਦੀ ਗੱਲ ਕਰਦੇ ਹਾਂ ਜਿਹੜੀਆਂ ਪਿਛਲੇ ਦਿਨੀ ਵਾਪਰੀਆਂ। ਆ ਇੱਕ ਘਟਨਾ ਸਾਹਮਣੇ ਆਈ ਸੀ ਕਿ ਦੋ ਦਿਨ ਹੋਏ ਸੀ ਹਲੇ ਕੁੜੀ ਦਾ ਵਿਆਹ ਹੋਏ ਨੂੰ ਤੇ ਕੁੜੀ ਦੀ ਲਾਸ਼ ਪੱਖੇ ਨਾਲ ਲਟਕਦੀ ਮਿਲੀ ਸੀ। ਇਹ ਮਾਮਲਾ ਧਰਮਪੁਰਾ ਤੋਂ ਸਾਹਮਣੇ ਆਇਆ ਸੀਗਾ ਤੇ ਇਹ ਨਹੀਂ ਪਤਾ ਲੱਗ ਸਕਿਆ ਸੀ ਵੀ ਕੁੜੀ ਨੂੰ ਮੌਤ ਦੇ ਘਾਟ ਉਤਾਰ ਕੇ ਪੱਖੇ ਨਾਲ ਲਟਕਾਇਆ ਗਿਆ ਜਾਂ ਕੁੜੀ ਵੱਲੋਂ ਖੁਦਕੁਸ਼ੀ ਕੀਤੀ ਗਈ ਤੇ ਕਿਉਂ ਕੀਤੀ ਗਈ। ਦੂਜਾ ਮਾਮਲਾ ਸਾਹਮਣੇ ਆਇਆ ਸੀ ਬਰਨਾਲੇ ਦੇ ਨਰਾਇਣਗੜ੍ਹ ਤੋਂ, ਜਿੱਥੇ ਚੌਵੀ ਕੁ ਦਿਨ ਹੋਏ ਸੀ ਹਲੇ ਵਿਆਹ ਹੋਏ ਨੂੰ ਤੇ ਪਤੀ ਪਤਨੀ ਵਿੱਚ ਕੋਈ ਲੜਾਈ ਝਗੜਾ ਹੋਇਆ, ਜਿਹਦੇ ਕਰਕੇ ਪਤੀ ਨੇ ਆਪਣੀ ਪਤੀ ਪਤਨੀ ਨੂੰ ਚੱਕ ਉਹ ਪੇਚਕਸ ਮਾਰ-ਮਾਰ ਕੇ ਉਹਦੇ ਗਲੇ ਤੇ ਤੇ ਉਹਦੇ ਮੂੰਹ ਵਿੱਚ ਪੇਚਕਸਾਂ ਨਾਲ ਕਾਫੀ ਜ਼ਿਆਦਾ ਵਾਰ ਕੀਤੇ, ਜਿਹਦੇ ਕਰਕੇ ਜਿਹੜੀ ਕੁੜੀ ਸੀਗੀ ਉਹ ਉਹਦੀ ਮੌਤ ਹੋ ਗਈ ਸੀ। ਪਤਨੀ ਨੂੰ ਮੌਤ ਦੇ ਘਾਟ ਉਤਾਰ ਕੇ ਜਿਹੜਾ ਮੁੰਡਾ ਘਰੋਂ ਫਰਾਰ ਹੋ ਗਿਆ ਸੀ। ਇੱਕ ਜਸਵਿੰਦਰ ਕੌਰ ਨਾਂ ਦੀ ਕੁੜੀ ਦਾ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿਆਹ ਹੋਏ ਨੂੰ ਸਿਰਫ ਚਾਰ ਮਹੀਨੇ ਹੋਏ ਸੀਗੇ ਤੇ ਉਹ ਕਿਰਾਏ ਦੇ ਮਕਾਨ ਵਿੱਚ ਹੀ ਇਹਨਾਂ ਵਾਂਗੂ ਰਹਿ ਰਹੇ ਸੀ। ਉਹਨੂੰ ਵੀ ਉਹਦੇ ਪਤੀ ਨੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਤੇ ਐਵੇਂ ਹੀ ਚਾਰ ਮਹੀਨੇ ਪਹਿਲਾਂ ਵਿਆਹ ਹੋਇਆ ਸੀ। ਅਬੋਹਰ ਤੋਂ ਇੱਕ ਘਟਨਾ ਸਾਹਮਣੇ ਆਈ ਸੀ, ਚਾਰ ਮਹੀਨੇ ਹਲੇ ਹੋਏ ਨਹੀਂ ਸੀ ਵਿਆਹ ਹੋਏ ਨੂੰ ਤੇ ਮੁੰਡਾ ਕੁੜੀ ਨੂੰ ਕਹਿਣ ਲੱਗ ਗਿਆ, ਤੇਰਾ ਰੰਗ ਕਾਲਾ, ਤੇਰਾ ਰੰਗ ਕਾਲਾ। ਤੇ ਘਰ ਦੇ ਕਹਿੰਦੇ ਨੇ ਵੀ ਇਸੇ ਕਾਰਨ ਕਰਕੇ, ਇਸੇ ਗੱਲ ਤੋਂ ਦੁਖੀ ਹੋ ਕੇ ਜਿਹੜੀ ਉਹ ਕੁੜੀ ਸੀਗੀ ਉਹਨੇ ਸੁਸਾਈਡ ਕਰ ਲਈ, ਆਪ ਖੁਦਕੁਸ਼ੀ ਕਰ ਲਈ। ਉਹਨਾਂ ਦਾ ਕਹਿਣਾ ਸੀਗਾ ਵੀ ਘਰਦਿਆਂ ਦਾ ਦੋਸ਼ ਸੀਗਾ ਇਹ ਪਤੀ ਦੇ ਉੱਪਰ। ਕਹਿੰਦੇ ਵੀ ਜੇਕਰ ਉਹਨੂੰ ਇਹ ਕੁੜੀ ਕਾਲੀ ਹੀ ਲੱਗਦੀ ਸੀਗੀ ਤਾਂ ਫਿਰ ਜਦੋਂ ਉਹ ਉਹਦੇ ਨਾਲ ਮੰਗੀ ਸੀ ਉਦੋਂ ਹੀ ਕਿਉਂ ਨਹੀਂ ਕਿਹਾ ਕਿ ਤੂੰ ਰੰਗ ਦੀ ਕਾਲੀ ਹੈ? ਉਦੋਂ ਹੀ ਉਹਨੇ ਇਸ ਗੱਲ ਤੋਂ ਇਨਕਾਰ, ਵਿਆਹ ਕਰਾਉਣ ਤੋਂ ਇਨਕਾਰ ਕਿਉਂ ਨਾ ਕੀਤਾ? ਤੇ ਬਾਅਦ ਵਿੱਚ ਜਿਹੜੀ ਸਾਡੀ ਕੁੜੀ ਆ, ਸਾਡੀ ਧੀ ਆ, ਉਹਨੂੰ ਉਹਨੇ ਉਹਨਾਂ ਨੇ ਤੰਗ ਪਰੇਸ਼ਾਨ ਕੀਤਾ, ਕਾਲੀ ਕਾਲੀ ਕਹਿ ਕੇ ਮਾਨਸਿਕ ਤੌਰ ਤੇ ਉਹਨੂੰ ਟੌਰਚਰ ਕੀਤਾ, ਜਿਹਦੇ ਕਰਕੇ ਸਾਡੀ ਧੀ ਨੇ ਖੁਦਕੁਸ਼ੀ ਕਰ ਲਈ। ਤੇ ਹਰ ਰੋਜ਼ ਪਤਾ ਨਹੀਂ ਕਿੰਨੀਆਂ ਘਟਨਾਵਾਂ ਅਜਿਹੀਆਂ ਸਾਹਮਣੇ ਆ ਜਾਂਦੀਆਂ ਜਿੱਥੇ ਮੁੰਡੇ ਵੱਲੋਂ ਇਹ ਦੋਸ਼ ਲਾਏ ਜਾਂਦੇ ਨੇ ਕਿ ਮੈਨੂੰ ਘਰ ਵਾਲੀ ਤੰਗ ਕਰਦੀ ਆ, ਮੇਰੇ ਸਹੁਰੇ ਤੰਗ ਕਰਦੇ ਆ, ਤੇ ਜਿਹਦੇ ਚੱਲਦੇ ਉਹ ਮੁੰਡਾ ਖੁਦਕੁਸ਼ੀ ਕਰ ਜਾਂਦਾ। ਮਤਲਬ ਕਿ ਸਾਡੇ ਸਮਾਜ ਅੰਦਰ ਜਿਹੜੀ ਸਹਿਣਸ਼ੀਲਤਾ, ਜਿਹੜੀ ਅੱਗੇ ਮਤਲਬ ਰਿਸ਼ਤਿਆਂ ਵਿੱਚ ਅਪਣੱਤ ਸੀਗੀ, ਉਹ ਖਤਮ ਹੁੰਦੀ ਜਾ ਰਹੀ ਆ, ਜਿਹਦੇ ਕਰਕੇ ਜਿਹੜੀਆਂ ਇਹ ਘਟਨਾਵਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਤੇ ਹੁਣ ਤਾਂ ਪਿਛਲੇ ਦਿਨਾਂ ਤੋਂ ਕਿੰਨੀ ਹੱਦ ਹੀ ਹੋ ਗਈ ਹੈ, ਕਿੰਨੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਕਿ ਹਲੇ ਦੋ ਚਾਰ ਦਿਨ ਹੀ ਹੋਏ ਹੁੰਦੇ ਆ ਵਿਆਹ ਹੋਏ ਨੂੰ, ਜਾਂ ਤਾਂ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਜਾਂ ਮੁੰਡੇ ਵੱਲੋਂ ਖੁਦਕੁਸ਼ੀ ਕਰ ਲਈ ਜਾਂਦੀ ਆ। ਅਜਿਹੀਆਂ ਘਟਨਾਵਾਂ ਕਿੰਨੀਆਂ ਹੀ ਸਾਹਮਣੇ ਆ ਗਈਆਂ ਨੇ। ਵਿਆਹ ਤੋਂ ਚੱਲਦਾ ਕਿੰਨੇ ਦਿਨ, ਵਿਆਹ ਹੋਣ ਦੇ ਦਿਨ ਤੱਕ ਕਿੰਨੀਆਂ ਤਿਆਰੀਆਂ ਕੀਤੀਆਂ ਜਾਂਦੀਆਂ, ਪ੍ਰੀ ਵੈਡਿੰਗ ਕੀਤੀ ਜਾਂਦੀ ਆ, ਸ਼ਗਨ ਪਾਏ ਜਾਂਦੇ ਆ, ਜਾਗੋ ਕੱਢੀ ਜਾਂਦੀ ਆ, ਬਰਾਤ ਲਿਜਾਈ ਜਾਂਦੀ, ਆਨੰਦ ਕਾਰਜ ਕੀਤੇ ਜਾਂਦੇ ਆ, ਫਿਰ ਪੋਸਟ ਵੈਡਿੰਗ ਕੀਤੀ ਜਾਂਦੀ, ਪਤਾ ਨਹੀਂ ਕੀ ਕੀ ਹੁੰਦਾ ਏ, ਪਰ ਵਿਆਹ ਟੁੱਟਣ ਤੇ ਲੱਗਦੇ ਆ ਦੋ ਦਿਨ। ਜਿੰਨੀਆਂ ਘਟਨਾਵਾਂ, ਜਿੰਨੇ ਤਲਾਕਾਂ ਦੇ ਕੇਸ ਅਸੀਂ ਦੇਖ ਰਹੇ ਹਾਂ, ਉਹ ਸਾਰਾ ਕੁਝ ਦਰਸਾਉਂਦਾ ਹੈ ਕਿ ਸਾਡੇ ਸਮਾਜ ਅੰਦਰ ਜਿਹੜਾ ਇਹ ਰਿਸ਼ਤਾ ਸੀ, ਪਤੀ ਪਤਨੀ ਦਾ ਰਿਸ਼ਤਾ ਸੀ, ਉਹ ਕਿਤੇ ਨਾ ਕਿਤੇ ਟੁੱਟਦਾ ਭੱਜਦਾ ਨਜ਼ਰ ਆ ਰਿਹਾ ਏ। ਨਾ ਸਹਿਣਸ਼ੀਲਤਾ ਮੁੰਡੇ ਦੇ ਅੰਦਰ ਆ ਤੇ ਨਾ ਹੀ ਕੁੜੀਆਂ ਦੇ ਅੰਦਰ ਆ। ਤੁਹਾਡਾ ਇਹਨਾਂ ਘਟਨਾਵਾਂ ਬਾਰੇ ਕੀ ਵਿਚਾਰ ਆ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ।